ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਇਹ ਸਾਰੀ ਜਾਣਕਾਰੀ ਸੰਗਤਾਂ ਦੇ ਵਿੱਚ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਜਿਹੜਾ ਹੈ, ਅੱਜ ਜੋ ਅਸੀਂ ਕਰ ਰਹੇ ਹਾਂ, ਉਹ ਕਰ ਰਹੇ ਹਾਂ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣ ਜਿਹੜਾ ਹੈ, ਉਹ ਕੀ ਹੈ? ਸਾਧ ਸੰਗਤ, ਪੜਨਾਮ, ਨਾਮ ਤੇ ਪੜਨਾਮ ਦੋ ਹੋਇਆ ਹੁੰਦੇ ਆ, ਨਾਮ ਤੇ ਪੜਨਾਮ। ਨਾਮ ਦੀ ਥਾਂ ਤੇ ਜਿਹੜਾ ਕੋਈ ਵਰਤਿਆ ਜਾਂਦਾ, ਉਹਨੂੰ ਪੜਨਾਮ ਕਹਿੰਦੇ ਆ। ਇਹ ਸਿੰਪਲ ਗੱਲ ਹੈ। ਹੁਣ ਆ ਗਿਆ, ਜੇਕਰ ਕੋਈ ਪੜਨਾਮ ਵਿਸ਼ੇਸ਼ਣ ਅਜਿਹੇ ਨਾਮ ਨਾਲ ਵਰਤਿਆ ਜਾਵੇ, ਇਹੋ ਜਿਹਾ ਨਾਮ ਹੈ ਉਹਦੇ ਨਾਲ ਵਰਤਿਆ ਜਾਵੇ ਜਿਹੜਾ ਅਧਿਕਰਨ ਕਾਰਕ ਦੇ ਵਿੱਚ ਜਾਂ ਕਰਨ ਕਾਰਕ ਦੇ ਵਿੱਚ ਹੈ, ਤਾਂ ਇਹ ਪੜਨਾਮੀ ਜਿਹੜਾ ਹੈ, ਇਹ ਪੜਨਾਮੀ ਵਿਸ਼ੇਸ਼ਣ ਹੈ ਨਾ ਜਿਹੜਾ, ਇਹ ਵੀ ਅਧਿਕਰਨ ਕਾਰਕ ਦੇ ਵਿੱਚ ਆ ਜਾਏਗਾ, ਅਧਿਕਰਨ ਕਾਰਕ 'ਚ ਆ ਜਾਏਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਹੈ ਜਿਸ, ਕਿਸ, ਤਿਸ, ਇਹ ਤੇਰਾ, ਮੇਰਾ। ਹੁਣ ਇਹਦੇ ਅਧਿਕਰਨ ਦੇ ਵਿੱਚ, ਅਧਿਕਰਨ ਕਾਰਕ 'ਚ ਇਹਦਾ ਕੀ ਬਣੂਗਾ? ਜਿਸ ਤੋਂ ਜਿੱਤ, ਕਿਸ ਤੋਂ ਕਿਤ, ਤਿਸ ਤੋਂ ਤਿਤ, ਤੇਰਾ ਤੋਂ ਤੇਰਾ ਤੋਂ ਤੇਰਾ, ਮੇਰਾ ਤੋਂ ਮੇਰਾ, ਇਹ ਬਣੇਗਾ। ਹੁਣ ਅਧਿਕਰਨ ਕਾਰਕ ਜਿਹੜਾ ਹੈ, ਉਹਦੇ ਕੀ ਚਿੰਨ੍ਹ ਨੇ? ਇਹ ਤਾਂ ਨਾਲ ਲਿਖਿਆ ਕਿਉਂਕਿ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਇਹ ਕਰ ਚੁੱਕੇ ਹਾਂ। ਆਹ ਹੈ ਸਿਹਾਰੀ, ਲਾਂ, ਹਾਹੇ ਨੂੰ ਸਿਹਾਰੀ ਹੇ ਤੇ ਦਲਾਵਾਂ, ਤੇ ਅੱਗੇ ਇਹਦੇ ਬਹੁਵਚਨ ਚ ਆ ਜਾਂਦੇ ਮੁਕਤਾ, ਮੁਕਤਾ, ਤੇ ਆਹ ਹੈਗੀ ਬਿਹਾਰੀ, ਆਹ ਹਾਹਾ ਤੇ ਹਾਹੇ ਨੂੰ ਔਂਕੜਾ, ਇਹ ਚਿੰਨ੍ਹ ਚਿੰਨ੍ਹ ਨੇ। ਹੁਣ ਇਹਨਾਂ ਦੀਆਂ ਜਿਹੜੀਆਂ ਆਪਾਂ ਉਦਾਹਰਨਾਂ ਗੁਰਬਾਣੀ ਦੇ ਵਿੱਚੋਂ ਇਹ ਕਰਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਏ ਕਿ ਜਿਹੜਾ ਹੈ ਜਿਸ ਤੋਂ ਜਿੱਤ ਆ ਗਿਆ ਤੇ ਅਧਿਕਰਨ ਕਾਰਕ ਦੇ ਕਰਕੇ ਆ ਗਿਆ। ਹੁਣ ਦੇਖੋ, ਸੋ ਰਿਦਾ ਸੁਹੇਲਾ, ਜਿਤ ਹਿਰਦੇ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਹੁਣ ਦੇਖੋ, ਜਿਤ ਇਹ ਜਿਸ ਹੈ ਤੇ ਇਹ ਜਿੱਤ ਬਣ ਗਿਆ, ਤੇ ਇਹ ਕੀ ਅਧਿਕਰਨ ਕਾਰਕ ਚ ਹੈ। ਅਧਿਕਰਨ ਕਾਰਕ ਚ ਕੀ ਹੈ? ਆਹ ਨਾਮ ਹੈ ਸਾਡਾ ਰਿਦਾ। ਰਿਦਾ ਜਿਹੜਾ ਹੈ ਇਹ ਕੀ ਹੈ? ਰਿਦ ਕੀ ਹੈ? ਹਿਰਦਾ। ਇਹਦੇ ਵਿੱਚ, ਹਿਰਦੇ ਵਿੱਚ ਸੋ ਰਿਦਾ ਸੁਹੇਲਾ ਜਿਤ ਰਿਦੇ, ਜਿਸ ਰਿਦੇ ਵਿੱਚ ਤੂੰ ਵੁਠਾ। ਹੁਣ ਰਿਦੇ ਵਿੱਚ ਆਲੋ ਪਈਆਂ ਦੁਲਾਵਾਂ, ਇਹਦਾ ਮਤਲਬ ਕੀ ਹੈ? ਰਿਦੇ ਵਿੱਚ। ਤੇ ਇਹ ਕੀ ਇਹ ਕੀ ਹੈ? ਅਧਿਕਰਨ ਕਾਰਕ। ਹੁਣ ਇਹ ਅਧਿਕਰਨ ਕਾਰਕ ਚ ਹੈ ਤਾਂ ਆ ਫਿਰ ਜਿਸ ਥੋੜੋ ਲੱਗਣਾ, ਇਹਦਾ ਵੀ ਜਿੱਤ ਬਣ ਜਾਂਦਾ ਅਧਿਕਰਨ ਕਾਰਕ ਚ। ਇਸ ਕਰਕੇ ਇਹ ਲੱਗਾ ਜਿਤ ਹਿਰਦੇ ਤੂੰ ਵੁਠਾ ਸਭਨਾ ਕੇ ਦਾਤਾਰਾ ਜੀ। ਫਿਰ ਅੱਗੇ ਆਓ, ਜਿਤ ਤਨ ਨਾਮ ਨ ਉਪਜੈ ਭਾਈ ਸੇ ਤਨ ਹੋਏ ਛਾਰ, ਸੇ ਤਨ ਹੋਏ ਛਾਰ। ਹੁਣ ਤਨ, ਹੁਣ ਕੀ ਹੈ ਤਨ ਵਿੱਚ? ਜਿਸ ਤਨ ਦੇ ਵਿੱਚ ਨਾਮ ਨਾ ਉਪਜੇ, ਨਾਮ ਪੈਦਾ ਨਹੀਂ ਹੁੰਦਾ ਭਾਈ, ਇਹ ਹੋ ਗਿਆ। ਤਨ ਜਿਹੜਾ ਹੈ ਸਿਹਾਰੀ ਲੱਗੀ ਹੈ ਨੰਨੇ ਨੂੰ, ਤੇ ਇੱਥੇ ਭਾਲੋ ਸਿਹਾਰੀ ਕਿੱਥੇ ਹੈ? ਆ ਪਈ ਸਿਹਾਰੀ। ਇਹ ਕੀ ਹੈ? ਅਧਿਕਰਨ ਕਾਰਕ ਤਨ। ਇੱਥੇ ਇਹ ਇਹ ਨਾਮ ਜਿਹੜਾ ਹੈ ਅਧਿਕਰਨ ਕਾਰਕ ਚ ਹੈ, ਤਾਂ ਫਿਰ ਜਿਹੜਾ ਇਹ ਪਰਿਣਾਮੀ ਵਿਸ਼ੇਸ਼ਣ ਹੈ ਉਹ ਵੀ ਅਧਿਕਰਨ ਚ ਹੈ। ਇਹਦਾ ਜਿੱਤ ਤੋਂ ਜਿੱਤ ਇਹ ਪਿਆ ਜਿੱਤ, ਪੈ ਜਿਸ ਸੀਗਾ, ਜਿਸ ਤੋਂ ਜਿੱਤ ਬਣ ਗਿਆ। ਪਰਿਣਾਮੀ ਵਿਸ਼ੇਸ਼ਣ ਕੀ ਹੈ? ਜਿਸ, ਤੇ ਇਹਦਾ ਕੀ ਬਣ ਗਿਆ? ਜਿੱਤ। ਜਿੱਤ ਜਿਤ ਤਨ ਨਾਮ ਨ ਉਪਜੇ ਭਾਈ ਸੇ ਤਨ ਹੋਏ ਛਾਰ। ਫਿਰ ਅੱਗੇ ਹੈ ਜਿਤ ਦਰ ਤੁਮ ਹੈ ਬ੍ਰਾਹਮਣ ਜਾਣਾ। ਹੁਣ ਜਿਤ ਫਿਰ ਆ ਗਿਆ ਦਰ, ਦਰ ਦਰ ਉੱਤੇ ਸਿਹਾਰੀ ਆ ਗਈ, ਆਲੋ ਅਧਿਕਰਨ ਕਾਰਕ ਦਾ ਚਿੰਨ੍ਹ ਪਿਆ, ਇਹਦਾ ਮਤਲਬ ਕਿ ਦਰ ਉੱਤੇ, ਜਿਸ ਦਰ ਉੱਤੇ ਤੂੰ ਜਾਣਾ। ਜਿਤ ਭਾਵ ਜਿਸ, ਜਿਸ ਵਿਸ਼ੇਸ਼ਣ ਹੈ, ਪਰ ਇੱਧਰ ਕੀ ਹੈ? ਅਧਿਕਰਨ ਕਾਰਕ। ਇਹਦਾ ਅਧਿਕਰਨ ਕਾਰਕ ਚ ਕੀ ਬਣ ਗਿਆ? ਜਿਤ, ਇਹ ਜਿਤ ਬਣ ਗਿਆ। ਜਿਤ ਦਰ ਤੁਮ ਤੁਮ ਹੈ ਬ੍ਰਾਹਮਣ ਜਾਣਾ। ਅੱਗੇ ਤਿਤ ਦਰ ਤੂੰ ਹੀ ਪਛੋਤਾਉਣਾ। ਦਰ ਫਿਰ ਆ ਗਿਆ ਦਰ, ਦਰ ਕੀ ਹੈ? ਦਰ ਉੱਤੇ ਕਹਿ ਲਓ, ਵਿੱਚ ਕਹਿ ਲਓ, ਦਰ ਉੱਤੇ ਆਏਗਾ। ਸਿਹਾਰੀ ਲੱਗੀ ਹੈ, ਆ ਪਈ ਸਿਹਾਰੀ ਅਧਿਕਰਨ ਕਾਰਕ ਦੇ ਵਿੱਚ। ਇਹ ਕੀ ਹੈ? ਅਧਿਕਰਨ ਕਾਰਕ ਦੇ ਵਿੱਚ ਹੈ, ਅਧਿਕਰਨ ਕਾਰਕ ਚ ਹੈ। ਤੇ ਇਹ ਤਿੱਤ ਕਿੱਥੋਂ ਬਣ ਗਿਆ? ਆਹ ਤਿੱਤ ਕਿੱਥੋਂ ਬਣ ਗਿਆ? ਤਿਸ ਤੋਂ। ਤਿਸ ਕੀ ਹੈ? ਵਿਸ਼ੇਸ਼ਣ, ਪਰਿਣਾਮੀ ਵਿਸ਼ੇਸ਼ਣ ਹੈ, ਪਰ ਇਹ ਅਧਿਕਰਨ ਕਾਰਕ ਦੇ ਵਿੱਚ ਕਿਹੜਾ ਬਣ ਗਿਆ? ਤਿੱਥ। ਤਿਸ ਤੋਂ ਤਿੱਥ, ਤਿਸ ਤੋਂ ਤਿੱਤ ਦਰ ਤੂੰ ਹੀ ਪਛਤਾਉਣਾ। ਹੁਣ ਇਹ ਕਰਨ ਕਾਰਕ ਦੇ ਵਿੱਚ ਵੀ ਇਹ ਆ ਜਾਂਦੇ ਆ। ਆ ਜਿਹੜੇ ਅਧਿਕਰਨ ਕਾਰਕ ਦੇ ਵਿੱਚ ਬਣੇ ਆ ਨਾ, ਇਹੀ ਕਰਨ ਕਾਰਕ ਦੇ ਵਿੱਚ ਆ ਗਏ ਜਿੱਤ ਕਿਤ ਤਿੱਤ। ਹੁਣ ਉਹਦੀ ਐਗਜ਼ਾਮਪਲ ਆਪਾਂ ਵੇਖੀਏ, ਕਿਤ ਮੁਖ ਗੁਰ ਸਾਲਾਹੀਏ ਕਰਨ ਕਾਰਨ ਸਮਰੱਥ। ਕਿਤ ਮੁਖ, ਕਿਹੜੇ ਮੂੰਹ ਨਾਲ। ਹੁਣ ਕਰਨ ਕਾਰਕ ਦੀ ਨਿਸ਼ਾਨੀ ਹੁੰਦੀ ਹੈ ਨਾਲ, ਇਹ ਆਪਾਂ ਪੜ੍ਹ ਚੁੱਕੇ ਹਾਂ ਸਾਰੇ। ਨਾਲ ਰਾਹੀਂ ਕਿਸ ਮੂੰਹ ਨਾਲ ਗੁਰ ਸਲਾਹੀਏ, ਗੁਰੂ ਨੂੰ ਸਲਾਹੀਏ, ਕਰਨ ਕਾਰਨ ਸਮਰੱਥ, ਕਰਨ ਕਾਰਨ ਸਮਰੱਥ ਨੂੰ ਕਿਵੇਂ ਸਲਾਹੀਏ। ਇਹ ਕਿਤ ਆ ਗਿਆ, ਕਿਤ ਮੁਖ। ਫਿਰ ਕਿਤ ਕਾਰਨ ਸਿਰ ਛਾਈ ਪਾਈ। ਕਿਤ ਕਾਰਨ, ਕਿਸ ਕਾਰਨ ਕਰਕੇ, ਕਾਰਨ ਰਾਹੀਂ, ਕਾਰਨ ਨਾਲ, ਇਹ ਆ ਗਿਆ ਕਰਨ ਕਾਰਕ। ਤੇ ਉਹੀ ਚੀਜ਼ ਇੱਥੇ ਹੈ, ਕਿਤ, ਇਹਦੇ 'ਚ ਵੀ ਕਿਤ ਆਉਂਦਾ, ਕਰਨ ਕਾਰਕ 'ਚ ਵੀ ਕਿਤ ਜਿਹੜਾ ਹੈ ਉਹ ਕਿਸ ਤੋਂ ਕਿਤ ਬਣ ਜਾਂਦਾ, ਕਰਨ ਕਾਰਕ ਦੇ ਵਿੱਚ ਵੀ ਛਾਈ ਪਾਈ। ਅੱਗੇ ਹੈ ਤੇਰਾ ਤੋਂ ਤੇਰੇ, ਮੇਰਾ ਤੋਂ ਮੇਰੇ। ਹੁਣ ਤੇਰਾ, ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਹੁਣ ਦੇਖੋ ਹੱਥ ਕੀ ਹੈ, ਹੱਥ ਅਧਿਕਰਨ ਕਾਰਕ ਦੇ ਵਿੱਚ ਸਿਹਾਰੀ ਲੱਗੀ ਆ, ਆ ਭਈ ਸਿਹਾਰੀ ਅੱਧ ਹੱਥ ਵਿੱਚ। ਤੇ ਹੁਣ ਇਹ ਅਧਿਕਰਨ ਕਾਰਕ ਦੇ ਵਿੱਚ ਤੇਰਾ ਤੋਂ ਕੀ ਬਣ ਜਾਂਦਾ? ਤੇਰੇ। ਇਹ ਬਣ ਗਿਆ ਤੇਰਾ, ਤੇਰੇ ਹੱਥ ਨਿਬੇੜ ਤੂੰ ਹੈ ਮਨ ਪਾਇਆ। ਫਿਰ ਤੇਰੇ ਹੁਕਮੈ ਸਾਵਣ ਆਇਆ। ਹੁਕਮੈ, ਆਹ ਹੁਕਮੈ ਆ ਗਿਆ। ਹੁਣ ਇੱਥੇ ਕੀ ਹੈ? ਇਹ ਅਧਿਕਰਨ ਕਾਰਕ ਹੈ। ਕਿੱਥੋਂ ਪਤਾ ਲੱਗਿਆ? ਆਪਣੇ ਕੋਲ ਨਿਸ਼ਾਨੀ ਪਈ ਹੈ, ਇਹ ਸਪੈਸ਼ਲ ਲਿਖੀ ਹੋਈ ਹੈ। ਜ਼ਬਾਨੀ ਆਪਾਂ ਪਹਿਲਾਂ ਕਰ ਚੁੱਕੇ ਹਾਂ ਪਿਛਲੀਆਂ ਵੀਡੀਓ 'ਚ, ਪਰ ਕਈ ਵਾਰੀ ਯਾਦ ਨਹੀਂ ਰਹਿੰਦਾ ਜਾਂ ਕਿਸ ਤਰ੍ਹਾਂ ਭੁੱਲ ਜਾਂਦਾ ਬੰਦਾ, ਉਹ ਇਸ ਕਰਕੇ ਦੁਬਾਰੇ ਮੈਂ ਫਿਰ ਲਿਖਿਆ ਹੁਕਮੈ, ਭਾਵ ਹੁਕਮ ਵਿੱਚ, ਤੇਰੇ ਤੇਰੇ ਹੁਕਮ ਹੁਕਮੈ ਸਾਵਣ ਆਇਆ, ਤੇਰੇ ਤੇਰੇ ਹੁਕਮ ਵਿੱਚ ਆ ਗਿਆ, ਹੁਕਮੈ ਹੁਕਮ ਵਿੱਚ। ਅੱਗੇ ਤੇਰੇ ਹੁਕਮ ਪਵੇ ਨਿਸ਼ਾਨ, ਨਿਸ਼ਾਨ ਨਿਸ਼ਾਨ ਤੋਂ ਕਰੂੰ ਸਾਹਿਬ ਕੀ ਸੇਵਾ। ਹੁਣ ਤੇਰਾ ਹੁਕਮ ਆ, ਹੁਣ ਹੁਕਮ ਕੀ ਆ ਗਿਆ ਜੀ? ਅਧਿਕਰਨ ਕਰ। ਹੁਕਮ ਵਿੱਚ ਕੀ ਆ ਗਿਆ? ਸਿਹਾਰੀ ਆ ਭਾਈ ਸਿਹਾਰੀ। ਇਹਦਾ ਮਤਲਬ ਕੀ ਹੈ? ਅਧਿਕਰਨ ਕਾਰਕ ਦੇ ਵਿੱਚ ਹੈ। ਤੇ ਅਧਿਕਰਨ ਕਾਰਕ ਚ ਤੇਰਾ ਤੋਂ ਕੀ ਬਣਦਾ? ਤੇਰੇ। ਇਹ ਤੇਰੇ ਹੁਕਮ ਪਵੇ ਨਿਸ਼ਾਨ ਆ ਗਿਆ ਨਾ ਜੀ। ਅੱਗੇ ਹੈ ਮੇਰੇ ਹਿਰਦੇ ਸੁਧ ਬੁੱਧ ਵਿਸਰ ਗਈ। ਮੇਰੇ ਹਿਰਦੇ, ਆ ਹਿਰਦਾ ਕਿ ਕਿਹਦੇ ਚ ਹੈ? ਅਧਿਕਰਨ ਕਾਰਕ ਦੇ ਵਿੱਚ। ਆ ਦੁਲਾਵਾਂ ਲੱਗੀ ਆ ਪਿਆ, ਹਿਰਦੇ ਆ ਗਿਆ ਅਧਿਕਰਨ ਕਾਰਕ ਚ। ਹੁਣ ਮੇਰੇ ਤੋਂ, ਮੇਰਾ ਤੋਂ ਕੀ ਬਣਦਾ? ਮੇਰਾ, ਕਿਉਂਕਿ ਅਸੀਂ ਦੱਸ ਚੁੱਕੇ ਹਾਂ ਕਿ ਇਹਦਾ ਜਿਹੜਾ ਹੈ ਅਧਿਕਰਨ ਕਾਰਕ ਦੇ ਵਿੱਚ ਹੀ ਇਹਨਾਂ ਦੇ ਆ ਲਫ਼ਜ਼ ਬਣਦੇ ਆ, ਮੇਰਾ ਤੋਂ ਮੇਰੇ। ਹੁਣ ਮੇਰਾ ਮੇਰਾ ਹਿਰਦੇ ਸੁਧ ਬੁੱਧ ਵਿਸਰ ਗਈ।
ਸੋ ਸਾਧ ਸੰਗਤ, ਅੱਗੇ ਅਸੀਂ ਇਹ ਚਾਰ ਲਫ਼ਜ਼ ਨੇ, ਇਹ ਚਾਰ ਸ਼ਬਦ ਨੇ, ਪੁਲਿੰਗ ਤੇ ਇਸਤਰੀ ਲਿੰਗ ਹੈ, ਸੋ ਤੇ ਸੋਈ ਤੇ ਸਾ ਤੇ ਸਾਈ। ਸੋ ਜਿਹੜਾ ਹੈ ਉਹ ਕਿੱਥੇ ਪੈਂਦਾ? ਇਹ ਪੁਲਿੰਗ ਨਾਲ ਲੱਗੂਗਾ ਜਦੋਂ ਕਿ ਨਾਮ ਪੁਲਿੰਗ ਹੋਊਗਾ। ਇਸਤਰੀ ਲਿੰਗ ਉੱਥੇ ਲੱਗੂਗਾ ਜਿੱਥੇ ਨਾਮ ਜਿਹੜਾ ਹੈ ਉਹ ਇਸਤਰੀ ਲਿੰਗ ਹੋਏਗਾ। ਹੁਣ ਦੇਖੋ, ਸੋਈ ਚੰਦ। ਹੁਣ ਚੰਦ ਕੀ ਹੈ? ਚੰਦ ਹੁੰਦਾ ਕਿ ਹੁੰਦੀ ਹੈ? ਹੁੰਦਾ ਹੈ। ਇਹ ਕੀ ਹੈ? ਪੁਲਿੰਗ ਹੈ। ਤੇ ਪੁਲਿੰਗ ਦੇ ਫਿਰ ਕੀ ਲੱਗਣਾ? ਸੋ ਜਾਂ ਸੋਈ। ਹੁਣ ਇੱਥੇ ਲਿਖਿਆ, ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨਿਆਰ ਤਪਤ ਤਪਤ ਰਹੇ, ਤਪਤ ਰਹੇ। ਹੁਣ ਚੰਦ ਹੈ, ਇਹ ਆ ਗਿਆ। ਚੰਦ ਕੀ ਹੈ? ਪੁਲਿੰਗ, ਤੇ ਇਹ ਸੋਈ ਲੱਗ ਗਿਆ। ਦਿਨਿਆਰ, ਦਿਨਿਆਰ, ਇਹ ਵੀ ਪੁਲਿੰਗ, ਸੋਈ ਲੱਗ ਗਿਆ। ਹੁਣ ਆ ਗਿਆ ਫਿਰ ਸੋ ਦੇ ਆ ਜਾਓ, ਸੋਈ ਹੋ ਗਿਆ, ਸੋ ਲਾਓ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ। ਸੋ ਸਿੱਖ, ਸਿੱਖ ਕੀ? ਸਿੱਖ, ਐ ਸਿੱਖ ਕੀ ਹੈ? ਪੁਲਿੰਗ। ਸਿੱਖ ਹੁੰਦਾ ਕਿ ਹੁੰਦੀ ਹੈ? ਹੁੰਦਾ। ਤਾਂ ਸਿੱਖ ਕੀ? ਪੁਲਿੰਗ ਹੈ, ਤੇ ਪੁਲਿੰਗ ਦੇ ਨਾਲ ਕੀ ਲਾਉਣਾ ਸੀ? ਸੋ ਲਾਉਣਾ। ਸੋ ਸਿੱਖ ਸਖਾ ਬੰਧਵ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ। ਹੁਣ ਆਪਾਂ ਅੱਗੇ ਚੱਲੀਏ ਇਸਤਰੀ ਲਿੰਗ ਤੇ ਸਾ। ਸਾ ਧਰਤੀ ਸੋ ਪੌਣ ਝੁਲਾਰੇ ਜਗ ਜੀ ਖੇਲੇ ਥਾਮ ਕੈਸੇ। ਠੀਕ ਹੈ। ਹੁਣ ਸਾ ਧਰਤੀ, ਧਰਤੀ ਕੀ ਹੈ? ਧਰਤੀ ਹੁੰਦਾ ਕਿ ਹੁੰਦੀ? ਹੁੰਦੀ ਹੈ, ਇਸਤਰੀ ਲਿੰਗ ਆ ਗਿਆ। ਇਸਤਰੀ ਲਿੰਗ ਦੇ ਨਾਲ ਕਿਹੜਾ ਲੱਗਣਾ? ਸਾ। ਸਾ ਧਰਤੀ, ਸਾ ਧਰਤੀ ਆ ਗਿਆ, ਇਹ ਇਸਤਰੀ ਲਿੰਗ ਹੋ ਗਿਆ। ਅੱਗੇ ਫਿਰ ਸਾਈ, ਸਾਈ ਸੁਹਾਗਣ। ਐ ਸੁਹਾਗਣ ਕੀ ਹੈ? ਇਸਤਰੀ ਲਿੰਗ। ਇਹਦੇ ਨਾਲ ਕੀ ਲੱਗੂਗਾ? ਸਾਈ। ਸਾਈ ਸੁਹਾਗਣ ਨਾਨਕਾ ਜੋ ਭਾਣੀ ਕਰਤਾਰ ਰੀ। ਹੁਣ ਸਾਈ, ਇਹ ਲਫ਼ਜ਼ ਸਾਈ ਪਿਆ, ਇਹ ਇਸਤਰੀ ਲਿੰਗ ਹੈ, ਔਰ ਸੁਹਾਗਣ ਜਿਹੜਾ ਹੈ ਉਹ ਇਸਤਰੀ ਲਿੰਗ ਹੈ। ਸੁਹਾਗਣ ਵੈਸੇ ਬਣ ਜਾਂਦਾ, ਲੇਕਿਨ ਸਿਹਾਰੀ ਲਾਈ ਹੈ ਕਿਉਂਕਿ ਸਿਹਾਰੀ ਅੰਤ ਹੀ ਅੱਖਰ ਜਿਹੜੇ ਆ, ਸ਼ਬਦ ਆ, ਉਹ ਇਸਤਰੀ ਲਿੰਗ ਬਣਦੇ ਆ। ਅੱਗੇ ਸਾ ਧਰਤੀ ਭਈ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ, ਸਾ ਧਰਤੀ ਕੀ ਹੈ? ਇਸਤਰੀ ਲਿੰਗ। ਤੇ ਇਸਤਰੀ ਲਿੰਗ ਹੈ ਗਿਆ ਤੇ ਫਿਰ ਅੱਗੇ ਕੀ ਲੱਗਣਾ? ਸਾ। ਸਾ ਜਾਂ ਸਾਈ, ਤੇ ਇੱਥੇ ਆ ਗਿਆ ਸਾ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਸੋ ਸਾਧ ਸੰਗਤ, ਇਹ ਸਨ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣਾਂ ਬਾਰੇ ਆਪਾਂ ਅੱਜ ਸਾਰੀ ਵਿਚਾਰ ਕੀਤੀ ਹੈ। ਨਾਲ ਅਧਿਕਰਨ ਕਾਰਕ ਵੀ ਰਿਵਾਈਜ਼ ਹੋ ਗਿਆ, ਤਾਂ ਹੀ ਦੁਬਾਰਾ ਇਹ ਲਿਖਿਆ ਤਾਂ ਕਿ ਨਾਲ ਦੀ ਨਾਲ ਇਹਦੀ ਸਮਝ ਪਵੇ। ਜਦੋਂ ਵੀ ਕੋਈ ਨਾਮ ਹੁੰਦਾ, ਉਹ ਅਧਿਕਰਨ ਕਾਰਕ ਦੇ ਵਿੱਚ ਹੁੰਦਾ, ਤਾਂ ਉਹਦਾ ਜਿਹੜਾ ਪੜਨਾਮੀ ਵਿਸ਼ੇਸ਼ਣ ਹੁੰਦਾ, ਉਹ ਵੀ ਅਧਿਕਰਨ ਕਾਰਕ ਦੇ ਵਿੱਚ ਆ ਜਾਂਦਾ, ਕਿਉਂਕਿ ਜਿਹੜੇ ਪੜਨਾਮੀ ਵਿਸ਼ੇਸ਼ਣ ਆ ਉਹ ਤੇ ਆਹ ਹੈ ਜਿਸ, ਕਿਸ, ਤਿਸ, ਤੇਰਾ, ਮੇਰਾ। ਪਰ ਜਦੋਂ ਅਧਿਕਰਨ ਕਾਰਕ ਦੇ ਵਿੱਚ ਲਫ਼ਜ਼ ਹੁੰਦਾ, ਉਹ ਨਾਮ ਹੁੰਦਾ, ਤਾਂ ਫਿਰ ਇਹਦੇ ਆ ਬਣ ਜਾਂਦੇ ਆ ਜਿਤ, ਕਿਤ, ਤਿਤ। ਕਰਨ ਕਾਰਕ ਜਿਹੜਾ ਹੈ, ਕਾਰਕ ਜਿਹੜਾ ਹੈਗਾ, ਉਹਦੇ 'ਚ ਵੀ ਜੇ ਹੋਵੇ ਤਾਂ ਉਹਦੇ 'ਚ ਵੀ ਇਹੀ ਬਣ ਜਾਂਦੇ ਜਿਤ, ਕਿਤ, ਤਿਤ। ਤੇਰਾ ਤੋਂ ਤੇਰਾ, ਮੇਰਾ ਤੋਂ ਮੇਰਾ। ਸੋ ਸਾਧ ਸੰਗਤ, ਇਹ ਸੀ ਅੱਜ ਪੜਨਾਮੀ ਵਿਸ਼ੇਸ਼ਣਾਂ ਦੇ ਸੰਬੰਧ ਦੇ ਵਿੱਚ ਵਿਚਾਰ। ਸੋ ਐਨੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਅੱਗੇ ਫਿਰ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ ਮਿਲਾਂਗੇ ਤੇ ਹੋਰ ਜਿਹੜੇ ਹੈ ਕੋਈ ਵਿਚਾਰ ਜਿਹੜਾ ਹੈ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।